ਖਾਤਰ ਹੁਣ ਹੁਣ ਸਾਨੂੰ ਕਿਤੇ ਸੜਕਾਂ ਤੇ ਕੂੜੇ ਨਹੀਂ ਡੇਗਣ ਦਿੰਦੇ। ਸਮਰਾਓ ਕਣੀ ਜਾਂਦੇ, ਸਮਰਾਓ ਸਾਨੂੰ ਲੜ ਪਾਉਂਦੇ ਨੇਗੇ। ਹੈ ਕਹਿੰਦੇ ਆਪਦੀ ਪੱਤੀ 'ਚ ਜਾਓ ਕਹਿੰਦੇ ਹੁਣ।
ਅੱਛਾ ਜੀ।
ਹੁਣ ਸਾਡਾ ਕੋਈ ਹੀਲਾ ਬਣਾਓ ਬਾਈ ਤੁਸੀਂ। ਹਾਂ ਹਾਂ।
ਸੜਕ ਤੇ ਕਿਉਂ ਡੇਗਾਂਗੇ ਭਾਈ? ਸੜਕ ਤੇ ਕਿੰਨੇ ਕੁ ਦਿਨ ਡੇਗਾਂਗੇ ਕੂੜਾ? ਤਾਂ ਹੁਣ ਕਿਤੇ ਅਗਲਾ ਡੇਗੂਗਾ, ਜਦੋਂ ਦੋ ਦੇ- ਸੜਾਇਆਗਾ ਫਿਰ ਸਾਡਾ ਹੱਲ ਵੀ ਕਰਨ।
ਮਾੜਾ ਕੈਮਰੇ ਕਨੀ ਜੇ ਬੋਲਣਾ ਨਹੀਂ।
ਹੱਲ ਕਰਨ ਸਾਡਾ ਫਿਰ, ਜਿਵੇਂ ਹੁਣ ਉਹ ਕਰਦੇ ਨੇਗੇ। ਹਾਂ, ਫਿਰ ਲੋੜ ਹੀ ਨਹੀਂ ਪੈਂਦੀ ਹੈਗੀ।
ਹੁਣ ਦੋ ਦੋ ਤਿੰਨ ਖੜੀਆਂ ਨੇ ਇੱਥੇ ਤਾਂ ਜਮਾਂ ਨੂੰ ਸਾਡੇ ਕਿਹੜਾ ਤਾਂ ਕੋਈ ਆਮ ਪਿਆਗਾ।
ਇੱਥੇ ਲਾ ਲਓ ਐ ਬੱਟ।
ਹਾਂ, ਹੁਣ ਸਾਰੇ ਬਾੜਾਂ ਵਿੱਚ ਗੋਰੇ ਖੜੀਆਂ ਨੇ, ਘਰੇ ਤਾਂ ਨਹੀਂ ਖੜਾ ਨਹੀਂ ਅਗਲਾ ਲਾਵੇ ਕਿੱਥੇ।
ਸਤਿ ਸ੍ਰੀ ਅਕਾਲ ਜੀ, ਮੈਂ ਬਘੇਰਾ ਸਿੰਘ ਮੱਛਰ, ਪਿੰਡ ਛਾਜਲੀ, ਪੱਤੀ ਰੋਜ਼ਾਂ, ਪਿੰਡ ਛਾਜਲੀ, ਸਾਬਕਾ ਬਲਾਕ ਸੰਮਤੀ ਮੈਂਬਰ। ਬਾਈ ਜੀ, ਸਾਡੇ ਪਿੰਡ ਦੇ ਵਿੱਚ ਆ ਸਟੇਡੀਅਮ ਬਣਾ ਰਹੇ ਨੇ, ਚੌਦਾਂ ਪੰਦਰਾਂ ਕਿੱਲੇ ਜ਼ਮੀਨ ਹੈ। ਮੈਂ ਸਰਕਾਰ ਨੂੰ, ਚੀਮਾ ਸਾਹਿਬ ਨੂੰ, ਸਾਡੇ ਪਿੰਡ ਦੇ ਸਰਪੰਚ ਨੂੰ, ਗੁਰਬਿਆਸ ਬਿਆਸੀ ਨੂੰ ਬੇਨਤੀ ਕਰਦਾ, ਆਹ ਸੜਕ ਤੇ ਕੂੜਾ ਪਿਆ ਹੈਗਾ, ਬੁੜੀਆਂ ਸੜਕ ਤੇ ਡੇਗਣ ਲੱਗੀਆਂ ਕੂੜਾ। ਮੈਂ ਬੇਨਤੀ ਕਰਦਾ, ਚੌਦਾਂ ਕਿੱਲਿਆਂ ਦੇ ਵਿੱਚੋਂ ਸਾਡੇ ਵਿਹੜੇ ਦੀਆਂ ਬੁੜੀਆਂ ਨੂੰ ਦੋ ਕਿੱਲੇ ਜ਼ਮੀਨ ਦਿੱਤੀ ਜਾਵੇ ਕੂੜਾ ਡੇਗਣ ਖਾਤਰ। ਆਹ ਖੜੀਆਂ ਨੇ ਬੁੜੀਆਂ, ਇਹਨਾਂ ਨੂੰ ਪੁੱਛੋ, ਆਹ ਸੜਕ ਤੇ ਕੂੜਾ ਡੇਗ ਰਹੀਆਂ ਨੇ, ਪੁੱਛੋ ਕਿੰਨੀ ਸਮੱਸਿਆ ਹੈ।
ਕੁਛ
ਹੈਗੀ ਸਮੱਸਿਆ, ਪੁੱਛੋ।
ਹਾਂਜੀ, ਕਿੰਨੀ ਕੀ ਸਮੱਸਿਆ ਆ ਰਹੀ ਆ?
ਬਈ ਸਾਨੂੰ ਸਮੱਸਿਆ ਆ ਰਹੀ, ਸਾਨੂੰ ਬਾੜੇ ਮਿਲਣੇ ਚਾਹੀਦੇ ਨੇਗੇ, ਪਾਰਕ ਕਿਤੇ ਮਰਜ਼ੀ ਬਣਾਈ ਜਾ ਬਣਾਈ ਜਾਣ।
ਚੌਦਾਂ ਕਿੱਲੇ ਨੇ, ਦੋ ਕਿੱਲਿਆਂ ਬਾਰਾਂ ਚ ਬਣਾ
ਮਿਲਣੇ ਚਾਹੀਦੇ ਬਾੜੇ।
ਬਾੜਾ ਵਾਸਤੇ ਮਿਲਣਾ ਚਾਹੀਦਾ ਹੈ।
ਠੀਕ ਹੈ ਜੀ।
ਅਸੀਂ ਵੀ ਹੁੰਦੇ ਫਿਰਦੇ ਹਾਂ।
ਅਸੀਂ ਕਿੱਥੇ ਡੇਗਾਂਗੇ? ਕੱਲ੍ਹ ਨੂੰ ਪਾਰਕ ਬਣਾ ਦੇਣਗੇ ਇਹ। ਅਸੀਂ ਕਿੱਥੇ ਤੋਂ ਕਿੱਥੇ ਗੋਹਾ ਗੋਹਾ ਕੂੜਾ ਡੇਗਾਂਗੇ? ਅਸੀਂ ਅਸੀਂ ਆਪਣੇ ਘਰ ਤਾਂ ਡੇਗਣ ਲੱਗ ਰਹੇ ਹੈਗੇ ਜੀ, ਆਪਣੇ ਘਰ ਡੇਗਾਂਗੇ।
ਦੇਖੋ ਜੀ, ਬੇਨਤੀ ਆ ਸਾਰੇ ਪਿੰਡ ਦੇ ਛਾਜਲੀ ਦੇ ਵਿੱਚ, ਛਾਜਲੀ ਨੂੰ ਸਾਰੀ ਨੂੰ ਸਮੱਸਿਆ ਵੀ ਬਹੁਤ ਵੱਡੀ ਹੈ। ਛਾਜਲੀ ਪਿੰਡ ਦੇ ਵਿੱਚ ਕੂੜਾ ਡੇਗਣ ਨੂੰ ਕਿਸੇ ਗਰੀਬ ਨੂੰ ਥਾਂ ਨਹੀਂ ਹੈਗਾ। ਉਧਰ ਬਾਗ ਜੋ ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਢੇਰ ਲੱਗਿਆ, ਸਾਰਾ ਪਿੰਡ ਦਾਣਾ ਮੰਡੀ, ਨਾਜ ਦਾਣਾ ਮੰਡੀ ਦੇ ਵਿੱਚ ਢੇਰ ਲਾਇਆ ਪਿਆ ਕੂੜੇ ਦਾ। ਇੱਥੇ ਪਾਰਕ ਬਣਾਉਂਦੇ ਹੋ, ਗੰਦ ਮੰਡੀ 'ਚ ਪੈ ਜੂ, ਮੰਡੀ ਨੂੰ ਸਾਫ਼ ਕਰੋਗੇ ਪਾਰਕ ਉਰੇ ਪੈ ਜੂ। ਆਹ ਸਟੇਡੀਅਮ ਬਣਾ ਰਹੇ ਹੋ, ਗੰਦ ਦੇਖੀ ਸੜਕ ਤੇ ਪੈ ਰਿਹਾ ਹੈ। ਮੈਂ ਸਰਕਾਰ ਨੂੰ, ਚੀਮਾ ਸਾਹਿਬ ਨੂੰ, ਸਰਪੰਚ ਨੂੰ ਬੇਨਤੀ ਕਰਦਾ, ਸਾਡੇ ਪਿੰਡ ਖਾਤਰ ਜਗ੍ਹਾ ਜ਼ਰੂਰ ਦਿਓ ਸਾਡੇ ਗਰੀਬ ਲੋਕਾਂ ਨੂੰ। ਸੀਮਤ ਰਹਿ ਚੁੱਕੀ ਹੈ ਤੇ ਸਰਕਾਰ ਨੂੰ, ਚੀਮਾ ਸਾਹਿਬ ਨੂੰ ਬੇਨਤੀ ਕਰਦੇ ਆ। ਮੈਂ ਬਘੇਰਾ ਸਿੰਘ ਮੱਛਰ, ਪਿੰਡ ਛਾਜਲੀ। ਪਿੰਡ ਛਾਜਲੀ ਦੇ ਵਿੱਚ ਜਿਹੜਾ ਪਿੰਡ ਹੈ, ਉਹਨੂੰ ਕੂੜਾ ਡੇਗਣ ਨੂੰ ਕਿਤੇ ਵੀ ਬੱਠਲ ਥਾਂ ਦਾ ਰਿਹਾ ਨਹੀਂ ਛਾਜਲੀ ਦੇ ਵਿੱਚ। ਆਹ ਦੇਖੋ, ਅਠਾਰਾਂ ਫੁੱਟਾ ਰੋਡ ਹੈ, ਇੱਧਰ ਪਾਰਕ ਬਣਾ ਰਹੇ ਨੇ, ਸਟੇਡੀਅਮ ਲਾ ਲਓ।
ਸਟੇਡੀਅਮ ਲਾ ਲਓ, ਪਰ ਬੁੜੀਆਂ ਨੇ, ਮਾਂ ਦੀਆਂ ਧੀਆਂ ਨੇ ਆ ਚਿਣਤਾ ਜੀ ਸੜਕ ਤੇ, ਅਠਾਰਾਂ ਫੁੱਟੇ ਰੋਡ ਤੇ।
ਹੂੰ।
ਇਹ ਪਿੰਡ ਦੀਆਂ ਬੁੜੀਆਂ ਡੇਗਣ ਵੀ ਕੂੜਾ ਕਿੱਥੇ? ਸਾਰੇ ਲੋਕ ਮਜਬੂਰ ਨੇ, ਘਰਾਂ 'ਚ ਕੂੜਾ ਹੈ। ਸਰਕਾਰ ਨੂੰ ਚਾਹੀਦਾ, ਪਿੰਡ ਦੇ ਸਰਪੰਚ ਨੂੰ ਚਾਹੀਦਾ, ਇਹ ਕੂੜਾ ਡੇਗਣ ਖਾਤਰ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਦੋ ਦੋ ਵਿਸਵੇ, ਫਿਰ ਇਹ ਆਪਦਾ ਕੂੜਾ ਧਰ ਸਕਣ।
ਠੀਕ ਹੈ।
ਹੁਣ ਆਹ ਲਾਇਆ ਪਿਆ ਜੀ ਅਠਾਰਾਂ ਫੁੱਟੇ ਰੋਡ ਤੇ, ਦਿਖਾਓ ਕੂੜਾ, ਆਹ ਸਾਰੇ ਸੜਕ ਤੇ ਪਿਆ ਜੀ। ਸਰਕਾਰ ਜਿਹੜੇ ਪਾਰਕ ਬਣਾਉਂਦੀ ਆ, ਪਾਰਕ ਇੱਕ ਦੋ ਹੁੰਦੇ ਨੇ ਪਿੰਡ ਦੇ ਵਿੱਚ, ਐ ਨਹੀਂ ਹੈਗਾ ਵੀ ਸਾਰੇ ਪਿੰਡ ਦੀ ਪ੍ਰਾਪਰਟੀ ਆ ਜਿਹੜੀ।
ਇਹ ਤਾਂ ਤਰੱਕੀ ਕਰ ਰਹੀ ਹੈ ਸਰਕਾਰ ਦਾ ਪਿੰਡ ਦੀ।
ਕਾਹਨੂੰ ਇਹ ਕੋਈ ਤਰੱਕੀ ਵਾਲਾ ਕੰਮ ਨਹੀਂ ਜੀ। ਤਰੱਕੀ ਕਰਨੀ ਆ, ਬੱਚਿਆਂ ਨੂੰ ਰੋਜ਼ਗਾਰ ਦਿਓ।
ਇਹ ਤਾਂ ਕਹਿੰਦੇ ਗਹਾਰੇ ਚੱਕ ਦਾਂਗੇ, ਸਾਰੇ ਰੂੜੀਆਂ ਚੱਕ ਦਾਂਗੇ।
ਗੁਹਾਰੇ ਪਾਣੀ ਕਾਹਦੇ ਨਾਲ ਤੱਤਾ ਕਰਾਂਗੇ?
ਅੱਛਾ।
ਰੋਟੀਆਂ ਕਾਹਦੇ ਨਾਲ ਲਾਹਾਂਗੇ?
ਇਹ ਤਾਂ ਕਹਿੰਦੇ ਵੀ ਪਿੰਡ ਵਧੀਆ ਸਾਫ਼ ਦਿਸੇ, ਸਫਾਈ ਕਰ ਦਾਂਗੇ।
ਕੱਲੀ ਸਫਾਈ ਸਫਾਈ ਨਹੀਂ ਚੱਲਣੀ, ਬੱਚਿਆਂ ਨੂੰ ਰੋਜ਼ਗਾਰ ਦਿਓ। ਟੋਬੇ ਦੀਆਂ ਪੱਤਣਾਂ ਤੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ। ਇੱਥੇ ਬੱਕਰੀਆਂ ਵੀ ਬਿਠਾਉਣੀਆਂ ਨੇ, ਇੱਥੇ ਅਸੀਂ ਡੰਗਰ ਵੀ ਬਿਠਾਉਣੇ ਨੇ ਪਿੰਡ ਦੇ, ਕੌਣ ਪਾਲੂ ਡੰਗਰ?
ਉਹ ਪਿੰਡ ਨੂੰ ਤਾਂ ਤਰੱਕੀ ਵੱਲ ਲੈ ਕੇ ਜਾਣਾ ਨੇ, ਸ਼ਹਿਰ ਬਣਾਉਣਗੇ ਛਾਜਲੀ ਨੂੰ।
ਸਰ ਜੀ, ਮੈਂ ਤਾਂ ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਸਮਝਦਾ, ਸਾਡੇ ਪਿੰਡ ਕੋਲੇ ਤੋਂ ਵੱਡੀ ਨਲਾਇਕੀ ਸਮਝਦਾ। ਟੋਬਿਆਂ ਕਨੀ ਹੋ ਰਹੀ ਆ, ਆਹ ਟੋਬੇ ਰੋਕ ਰਹੇ ਨੇ। ਕੂੜਾ ਡੇਗਣ ਨੂੰ ਤਾਂ ਸਾਨੂੰ ਜਗ੍ਹਾ ਦਿਓ ਦੋ ਦੋ ਵਿਸਵੇ।
ਉਹ ਵੀ ਤਾਂ ਕਹਿੰਦੇ ਲੋਕ ਦੱਬੀ ਜਾਂਦੇ ਨੇ।
ਸਰਕਾਰ ਨੇ ਬਹੁਤ ਕਿਹਾ ਵੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਚਾਰ ਚਾਰ ਵਿਸਵੇ ਜਗ੍ਹਾ ਦਿਓ, ਆ ਬਥੇਰੀ ਪਈ ਆ ਸਾਨੂੰ ਗਰੀਬ ਲੋਕਾਂ ਨੂੰ, ਦਿਓ ਚਾਰ ਚਾਰ ਵਿਸਵੇ।
ਹੂੰ।
ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰਦੇ ਹੋ, ਅਸੀਂ ਐਂ ਕਰ ਦਾਂਗੇ, ਫਲਾਨਾ ਕਰ ਦਾਂ, ਦਿਓ ਚਾਰ ਚਾਰ ਵਿਸਵੇ। ਪਾਰਕਾਂ ਕਨੀ ਨਾ ਧਿਆਨ ਦਿਓ। ਅਸੀਂ ਦਿਹਾੜੀ ਤੇ ਜਾਂਦੇ ਹਾਂ, ਥੱਕ ਜਾਂਦੇ ਹਾਂ।
ਹੂੰ।
ਆਹ ਦੇਖਿਓ ਕੂੜਾ ਅਠਾਰਾਂ ਫੁੱਟੇ ਰੋਡ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਧਿਆਨ ਦੇਵੇ।